Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ, ਜੋ ਸਮਾਜ ਸੇਵੀ ਨੇ, ਜੋ ਬਹੁਤ ਸਾਰੇ ਸਕੈਂਡਲ ਹੁਣ ਤੱਕ ਨੰਗੇ ਕਰ ਚੁੱਕੇ ਨੇ। ਅੱਜ ਗੱਲ ਕਰਾਂਗੇ ਇਹਨਾਂ ਦੇ ਨਾਲ ਜੋ ਪੰਚਾਇਤੀ ਜੋ ਜ਼ਮੀਨ ਆ ਉਹ ਲੀਜ਼ ਤੇ ਦਿੱਤੀ ਜਾਂਦੀ ਹੈ, ਉਹ ਪਾਲਿਸੀ ਦੇ ਵਿੱਚ ਕੀ ਨੁਕਸ ਨੇ, ਕਿਵੇਂ ਜ਼ਮੀਨ ਹੜੱਪਣ ਵਾਸਤੇ ਜਿਹੜੇ ਕਰੋੜਪਤੀ ਬੰਦੇ ਨੇ ਉਹ ਜ਼ਮੀਨਾਂ ਲੈਂਦੇ ਨੇ ਤੇਤੀ ਸਾਲਾਂ ਲੀਜ਼ ਤੇ। ਇਹਨਾਂ ਨੇ ਬਹੁਤ ਸਾਰੀਆਂ ਦਰਖਾਸਤਾਂ ਪਾਈਆਂ ਹੋਈਆਂ ਨੇ, ਕੁਝ ਕੇਸ ਵੀ ਕੀਤੇ ਹੋਏ ਨੇ। ਗੱਲ ਕਰਦੇ ਹਾਂ ਕਿ ਪੰਚਾਇਤੀ ਜ਼ਮੀਨ ਬਚੇਗੀ ਕਿਵੇਂ। ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਸਤਨਾਮ ਜੀ, ਜਿਹੜੇ ਲੈਂਡ ਮਾਫੀਆ ਪੰਚਾਇਤੀ ਜ਼ਮੀਨਾਂ ਤੇ ਅੱਖ ਹੈ, ਖਾਸ ਕਰਕੇ ਚੰਡੀਗੜ੍ਹ ਦੇ ਨੇੜੇ, ਕਿਉਂਕਿ ਇਹ ਜ਼ਮੀਨਾਂ ਨੇ ਮਹਿੰਗੀਆਂ, ਉਹ ਜ਼ਮੀਨਾਂ ਬਚਾਈਆਂ ਕਿਵੇਂ ਜਾਣ ਤੇ ਸਰਕਾਰ ਨੂੰ ਫਾਇਦਾ ਵੀ ਹੋਵੇ, ਇਹਦੇ ਬਾਰੇ ਕੀ ਕਹਿਣਾ?
ਜੀ, ਦੇਖੋ, ਜਿਹੜੀ ਪਹਿਲੀ ਗੱਲ ਹੈ, ਲੈਂਡ ਮਾਫੀਆ ਕੌਣ ਹੈ? ਸਰਕਾਰ।
ਹੂੰ
ਸਰਕਾਰ ਜਿਹੜੀ ਹੈ ਮਿਲੀ ਹੁੰਦੀ ਹੈ ਲੈਂਡ ਮਾਫੀਆ ਨਾਲ। ਸਬੂਤ ਉਹਦਾ ਕੀ ਹੈ ਕਿ ਪਿਛਲੀਆਂ ਸਰਕਾਰਾਂ 'ਚ ਪੰਜਾਬ 'ਚ ਪੰਚਾਇਤੀ ਜ਼ਮੀਨਾਂ ਠੇਕੇ ਦੇਣ ਦੀ ਪਾਲਿਸੀ ਬਣਾਈ, ਕਿਉਂਕਿ ਤੇਰਾਂ ਹਜ਼ਾਰ ਦੇ ਨੇੜੇ ਤੇੜੇ ਪੰਜਾਬ ਦੇ ਪਿੰਡ ਹੈ, ਹਰੇਕ ਪਿੰਡ ਦੀ ਕਿਤੇ ਦਸ ਏਕੜ ਜ਼ਮੀਨ ਹੈ, ਕਿਤੇ ਦੋ ਸੌ ਏਕੜ ਵੀ ਹੈ, ਹਜ਼ਾਰਾਂ ਏਕੜ ਜ਼ਮੀਨ ਹੈਗੀ ਹੈ।
ਹੂੰ ਹੂੰ
ਉਹ ਇੰਨੀ ਕੀਮਤੀ ਜ਼ਮੀਨ ਉਹ 'ਤੇ ਕਬਜ਼ਾ ਕਿਵੇਂ ਕੀਤਾ ਜਾਵੇ? ਉਹ ਪੰਚਾਇਤੀ ਜ਼ਮੀਨਾਂ ਕਿਸਾਨਾਂ ਨੂੰ ਖੇਤੀ 'ਤੇ ਦਿੱਤੀ ਜਾਂਦੀ ਲੀਜ਼ ਦੇ ਉੱਤੇ, ਇੱਕ ਸਾਲ ਲਈ ਫਸਲ ਵੱਢਦਾ ਹੈ ਠੇਕਾ ਦੇ ਦਿੰਦਾ। ਅਤੇ ਉਹਨਾਂ ਪਿੰਡਾਂ 'ਚ ਤੇਤੀ ਪਰਸੈਂਟ ਐਸ ਸੀ ਭਾਈਚਾਰੇ ਲਈ ਰਿਜ਼ਰਵ ਹੈ। ਉਹ ਜ਼ਮੀਨਾਂ ਠੇਕੇ 'ਤੇ ਐਸ ਸੀ ਭਾਈਚਾਰਾ, ਕਿਸੇ ਨੇ ਬੱਕਰੀਆਂ ਰੱਖਣੀਆਂ, ਕਿ ਉਹ ਲੈਂਡਲੈਸ ਲੋਕ ਹੈ, ਜ਼ਮੀਨ ਹੈ ਨਹੀਂ, ਉਹ ਠੇਕੇ 'ਤੇ ਲੈਂਦਾ ਅਤੇ ਉੱਥੇ ਐਸ ਸੀ ਹੀ ਬੋਲੀ ਦੇ ਸਕਦਾ, ਹੋਰ ਕੋਈ ਨਹੀਂ ਦੇ ਸਕਦਾ। ਹੁਣ ਉਹਨਾਂ ਜ਼ਮੀਨਾਂ ਨੂੰ ਲੁੱਟਣ ਦਾ ਜਿਹੜਾ ਢੰਗ ਬਣਾਇਆ ਪਿਛਲੀਆਂ ਸਰਕਾਰਾਂ ਨੇ, ਉਹ ਬਣਾਇਆ ਕਿਸੇ ਸਰਮਾਏਦਾਰ ਨੂੰ, ਕਿਸੇ ਸਕੂਲ ਵਾਲੇ ਨੂੰ, ਕਿਸੇ ਗਊਸ਼ਾਲਾ ਵਾਲੇ ਨੂੰ, ਕਿਸੇ ਹੋਸਪਿਟਲ ਵਾਲੇ ਨੂੰ, ਕਿਸੇ ਅਮਿਊਜ਼ਮੈਂਟ ਪਾਰਕ ਵਾਲੇ ਨੂੰ ਤੇਤੀ ਸਾਲਾਂ ਲੀਜ਼ 'ਤੇ ਦੇ ਦਿਓ ਅਤੇ ਲੀਜ਼ 'ਤੇ ਦੇ ਦਿਓ।
ਹੂੰ
ਅਤੇ ਹੁਣ ਜੇ ਤੇਤੀ ਸਾਲਾਂ ਵਾਸਤੇ ਲੀਜ਼ 'ਤੇ ਦਿੱਤੀ, ਜਿਹੜੇ ਪੰਚਾਇਤ ਮੈਂਬਰਾਂ ਨੇ ਦਿੱਤੀ ਹੈ ਜਾਂ ਮਿਲੀ ਭੁਗਤ ਕਰਕੇ ਦਿੱਤੀ ਹੈ ਜਾਂ ਜਿਹਦੇ ਗਲ ਗੁੱਠਾ ਕਰਕੇ ਲੈ ਲਈ, ਉਹਨੇ ਤਾਂ ਮਰ ਜਾਣਾ, ਉਹਦੀ ਅਗਲੀ ਪੀੜ੍ਹੀ ਨੇ ਮਰ ਜਾਣਾ।
ਹੂੰ
ਤੇਤੀ ਸਾਲਾਂ ਬਾਅਦ ਖਾਲੀ ਕੌਣ ਕਰਾਊ? ਫਿਰ ਜਿੱਦਾਂ ਪੰਜਾਬ 'ਚ ਨਹੀਂ ਜਾਂ ਸਾਡੇ ਦੇਸ਼ 'ਚ ਇਹ ਗੱਲ ਚੱਲਦੀ ਹੈ, ਕਿਸੇ ਦੀ ਦੁਕਾਨ ਦੱਬ ਲਈ ਕਿਰਾਏਦਾਰ ਨੇ, ਕਿਸੇ ਐਨ ਆਰ I ਦੀ ਕੋਠੀ ਦੱਬ ਲਈ, ਕਿਸੇ ਨੇ ਘਰ ਦੱਬ ਲਿਆ, ਇੱਕ ਦੋ ਸਾਲ ਕਿਰਾਇਆ ਦਿੰਦਾ, ਮੁੜ ਕੇ ਦਿੰਦਾ ਨਹੀਂ, ਵੀਹ ਵੀਹ ਤੀਹ ਤੀਹ ਸਾਲ ਕੇਸ ਲੜੀ ਜਾਓ। ਜੇ ਇਸ ਤਰੀਕੇ ਨਾਲ ਜ਼ਮੀਨਾਂ ਦੱਬ ਲਈਆਂ ਪੰਜਾਬ ਦੇ ਪਿੰਡਾਂ ਦੀਆਂ, ਤਾਂ ਅਰਬਾਂ ਰੁਪਏ ਦੀ ਜ਼ਮੀਨ ਜਿਹੜੀ ਹੈ ਖੂਹ ਖਾਤੇ ਜਾਣੀ। ਸਬੂਤ ਇਹਦਾ ਕੀ ਹੈ?
ਓਕੇ।
ਥੋੜ੍ਹੇ ਯਾਦ ਹੋਏਗਾ ਪਿਛਲੀ ਸਰਕਾਰਾਂ ਦੇ ਸਮੇਂ, ਪਿਛਲੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਮੇਰੇ ਪਿੰਡ ਦਾਊਂ ਦੀ ਜ਼ਮੀਨ ਜਿਹੜਾ ਮੋਹਾਲੀ ਦੇ ਵਿੱਚ ਆ, ਉਹ ਦੱਬਣ ਦੀ ਕੋਸ਼ਿਸ਼ ਕੀਤੀ ਗਈ। ਮੇਰੇ ਪਿੰਡ ਦੇ ਸਰਪੰਚ ਤੋਂ ਮਤਾ ਪਵਾ ਲਿਆ ਗਿਆ ਤੇਤੀ ਸਾਲਾ ਲੀਜ਼ 'ਤੇ ਪਾਲਿਸੀ ਲੈਣ ਵਾਸਤੇ, ਜ਼ਮੀਨ ਲੈਣ ਵਾਸਤੇ, ਸਨੀ ਇਨਕਲੇਵ ਦੇ ਨੇੜੇ ਹੈ। ਅਤੇ ਮੇਰੇ ਕੋਲ ਹੁਣ ਵੀ ਜਾਣਕਾਰੀ ਮਿਲੀ, ਅਫਸਰਾਂ ਨੇ ਮੇਰੇ ਪਿੰਡ ਦੀ ਰੈਵਨਿਊ ਰਿਕਾਰਡ ਚੋਰੀ ਚੋਰੀ ਮੰਗਵਾਇਆ। ਇਹਦਾ ਮਤਲਬ ਅੰਦਰੂਨੀ ਕਾਰਵਾਈ ਚੱਲ ਰਹੀ ਮੇਰੇ ਪਿੰਡ ਦੀ ਜ਼ਮੀਨ ਦੱਬਣ ਨੂੰ। ਮੈਂ ਫਿਰ ਦੇਖਿਆ ਵੀ ਅਸਲ ਗੱਲ ਕੀ ਹੈ, ਮੈਨੂੰ ਪਤਾ ਨਹੀਂ ਸੀ ਇਸ ਗੱਲ ਦਾ। ਫਿਰ ਮੇਰੇ ਪਿੰਡ ਦੇ ਨਾਲ ਬਲਬੀਰ ਸਿੰਘ ਸਿੱਧੂ, ਸਿਹਤ ਮੰਤਰੀ ਪੰਜਾਬ ਉਦੋਂ ਸੀ ਜਿਹੜਾ, ਉਹਦਾ ਬੜਾ ਰੌਲਾ ਪਿਆ। ਉਸਨੇ ਬਲੌਂਗੀ ਪਿੰਡ ਦੀ ਜ਼ਮੀਨ ਤੇਤੀ ਸਾਲਾ ਲੀਜ਼ 'ਤੇ ਲਾਈ।
ਜਦੋਂ ਕੋਈ ਮੰਤਰੀ ਹੈ, ਜਦੋਂ ਕੋਈ ਭੂ ਮਾਫੀਆ ਸਰਕਾਰ ਦੇ ਵਿੱਚ ਹੈ ਜਿਹਦੀ ਪਹੁੰਚ ਬਹੁਤ ਹੈ, ਜਾਂ ਕੋਈ ਕਿਸੇ ਲੈਂਡਲੋਰਡ ਦੇ ਅਮੀਰ ਬੰਦੇ ਦੇ ਚਮਚੇ ਪੰਜਾਬ ਦੇ ਮੰਤਰੀ ਹੈ, ਤਾਂ ਉਹ ਗਲ ਗੁੱਠਾ ਦੇ ਕੇ ਮਿਸਯੂਜ਼ ਕਰਕੇ ਪਾਲਿਸੀ ਨੂੰ ਜ਼ਮੀਨ ਦੱਬ ਲੈਂਦਾ। ਇਸੇ ਤਰੀਕੇ ਨਾਲ ਬਾਲ ਗੋਪਾਲ ਗਊਸ਼ਾਲਾ ਸੀ ਜਿਹੜੀ ਬਲੌਂਗੀ ਦੀ, ਦਸ ਏਕੜ ਜ਼ਮੀਨ ਢਾਈ ਸੌ ਕਰੋੜ ਰੁਪਏ ਦੀ, ਤਾਂ ਬਲਵੀਰ ਸਿੰਘ ਸਿੱਧੂ ਨੇ ਅਤੇ ਉਦੋਂ ਦੀ ਸਰਕਾਰ ਨੇ ਪਾਲਿਸੀ ਨੂੰ ਮਿਸਯੂਜ਼ ਕਰਕੇ ਸਿਰਫ ਢਾਈ ਲੱਖ ਰੁਪਈਏ 'ਚ, ਪੱਚੀ ਹਜ਼ਾਰ ਰੁਪਈਆ ਪਰ ਏਕੜ, ਦਸ ਏਕੜ ਜ਼ਮੀਨ ਢਾਈ ਲੱਖ ਰੁਪਏ 'ਚ ਲੈ ਗਏ
ਪੱਚੀ ਹਜ਼ਾਰ ਪਰ ਏਕੜ per month per year.
ਪਰ ਈਅਰ, ਔਰ ਢਾਈ ਲੱਖ ਰੁਪਏ 'ਚ ਜ਼ਮੀਨ ਢਾਈ ਸੌ ਕਰੋੜ ਦੀ ਲੈ ਗਏ, ਇੱਕ ਸਾਲ ਦਾ ਠੇਕਾ।
Okay okay
ਹੁਣ ਇੱਥੋਂ ਸਾਬਤ ਹੁੰਦਾ ਕਿ ਮਿਸਯੂਜ਼ ਹੋਈ। ਹੁਣ ਪੰਜਾਬ ਸਰਕਾਰ ਨੇ ਸਾਡੀ ਆਵਾਜ਼ ਨੂੰ ਮੰਨਿਆ। ਮੈਂ ਇਹ ਮਾਮਲਾ ਐਕਸਪੋਜ਼ ਕੀਤਾ, ਮੈਂ ਇਹਦੇ 'ਚ ਪਬਲਿਕ ਇੰਟਰਸਟ ਲਿਟੀਗੇਸ਼ਨ ਵੀ ਪਾਈ ਆ ਹਾਈ ਕੋਰਟ ਦੇ ਵਿੱਚ। ਮੈਂ ਤਾਂ ਲਗਾਤਾਰ ਰੌਲਾ ਪਾਇਆ। ਕੁਰੜਾ ਪਿੰਡ ਸੀ ਏਅਰਪੋਰਟ ਦੇ ਨੇੜੇ, ਉੱਥੇ ਜੇਲ੍ਹ ਬਣਨੀ ਸੀ ਤੇਤੀ ਸਾਲਾਂ ਵਾਸਤੇ, ਉਹ ਕੈਂਸਲ ਕੀਤੀ ਪੰਜਾਬ ਸਰਕਾਰ ਨੇ। ਸੁਖਗੜ੍ਹ ਪਿੰਡ ਹੈ ਸੁਖਗੜ੍ਹ ਮੋਹਾਲੀ 'ਚ, ਉਹ ਕਿਸੇ ਵੱਡੇ ਬਿਲਡਰ ਨੂੰ ਠੇਕੇ ਦੇਣ ਲੱਗੀ ਤੇਤੀ ਸਾਲਾਂ ਵਾਸਤੇ, ਉਹ ਆਪਾਂ ਰੋਕੀ ਹੈ। ਚੰਦਪੁਰ ਪਿੰਡ ਹੈ ਜਿਹੜਾ ਨਿਊ ਚੰਡੀਗੜ੍ਹ ਦੇ ਵਿੱਚ, ਅਠਾਸੀ ਏਕੜ ਲੈਂਡ ਹੈ ਉਹਦੀ, ਪੰਜ ਸੱਤ ਕਰੋੜ ਰੁਪਏ ਕਿੱਲਾ ਹੈ। ਉਹ ਬੜੀ ਧੱਕੇ ਨਾਲ ਲੀਜ਼ 'ਤੇ ਲੈਣ ਦੀ ਕੋਸ਼ਿਸ਼ ਕੀਤੀ, ਅਸੀਂ ਹੰਗਾਮਾ ਵੀ ਕੀਤਾ, ਧਰਨੇ ਪ੍ਰਦਰਸ਼ਨ ਵੀ ਕੀਤੇ। ਜਿਵੇਂ ਗੱਲ ਕਰਾਂ ਬੀ ਡੀ ਪੀ ਓ ਦਫ਼ਤਰ ਦੇ ਅੰਦਰ ਅਸੀਂ ਕਬਜ਼ਾ ਵੀ ਕਰ ਲਿਆ ਉਦੋਂ, ਬੋਲੀ ਨਹੀਂ ਹੋਣ ਦਿੱਤੀ। ਇਹ ਸਾਰੀਆਂ ਗੱਲਾਂ ਸਾਡੀ ਸੱਚ ਮੰਨੀਆਂ ਪੰਜਾਬ ਸਰਕਾਰ ਨੇ, ਮੌਜੂਦਾ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਸਾਡੇ ਸੰਘਰਸ਼ ਨੂੰ ਸੱਚ ਮੰਨਿਆ। ਇਸੇ ਕਾਰਨ ਬਲਵੀਰ ਸਿੰਘ ਸਿੱਧੂ ਦੀ ਗਊਸ਼ਾਲਾ ਕੈਂਸਲ ਕੀਤੀ ਆ ਪੰਜਾਬ ਸਰਕਾਰ ਨੇ।
okay.
ਇਹਦਾ ਮਤਲਬ ਇਹ ਪਾਲਿਸੀ ਗਲਤ ਹੈ, ਕੈਂਸਲ ਕੀਤੀ। ਹੁਣ ਹਾਈ ਕੋਰਟ ਦੇ ਵਿੱਚ ਜਦੋਂ ਪੰਜਾਬ ਸਰਕਾਰ ਨੇ ਬਲਵੀਰ ਸਿੰਘ ਸਿੱਧੂ ਦੀ ਗਊਸ਼ਾਲਾ ਕੈਂਸਲ ਕਰ ਦਿੱਤੀ, ਤਾਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਕਿ ਤੁਸੀਂ ਹੋਰ ਕਿਹੜੀ ਦੀ ਕੈਂਸਲ ਕਰਤੀ, ਕਿ ਰਾਜਨੀਤਿਕ ਖੁੰਦਕ ਤਾਂ ਨਹੀਂ ਕੱਢ ਰਹੇ ਬਲਵੀਰ ਸਿੰਘ ਸਿੱਧੂ ਨਾਲ? ਆ ਫਿਰ ਪੰਜਾਬ ਸਰਕਾਰ ਦਾ ਜਵਾਬ ਜਿਹੜਾ ਹਾਈ ਕੋਰਟ 'ਚ ਹੈ, ਇਹ ਮੇਰੇ ਕੋਲ ਹੈ, ਇਹ ਮੇਰੇ ਕੋਲ ਹੈ।
ਇਹ ਦਿਖਾ ਵੀ ਦਿਓ ਕੈਮਰੇ ਅੱਗੇ।
ਇਹ ਕੇਸ ਨੰਬਰ ਹੈਗਾ ਚੌਦਾਂ ਛੇ ਸੌ ਸਤਾਰਾਂ ਬਟਾ ਬਾਈ।
ਹੂੰ
ਬਲਵੀਰ ਸਿੰਘ ਸਿੱਧੂ ਦੀ ਬਾਲ ਗੋਪਾਲ ਗਊਸ਼ਾਲਾ ਨੇ ਪੰਜਾਬ ਸਰਕਾਰ ਦੇ ਕੇਸ ਪਾਇਆ ਹੋਇਆ, ਸਟੇਟਸ ਕੋ ਹੈ। ਇਹ ਬਾਈ ਜੁਲਾਈ ਦੋ ਹਜ਼ਾਰ ਬਾਈ ਨੂੰ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਕਿ ਨਹੀਂ ਜੀ, ਇਕੱਲੀ ਬਲਵੀਰ ਸਿੰਘ ਸਿੱਧੂ ਦੀ ਗਊਸ਼ਾਲਾ ਕੈਂਸਲ ਨਹੀਂ ਕਰ ਰਹੇ।
ਉਹ ਜਿਹੜੀ ਕੈਂਸਲ ਹੋਈ ਉਹ ਵੀ ਦੇ ਦਿਓ ਜੇ ਲਿਸਟ ਹੈ ਤੁਹਾਡੇ ਕੋਲ।
ਹਾਂ ਹੈਗੀ ਹੈ, ਮੈਂ ਤੁਹਾਨੂੰ ਹੁਣੇ ਭੇਜ ਦੇਣਾ, ਚਲਾ ਦਿਓ।
ਨਾ ਨਹੀਂ, ਬੋਲ ਦਿਓ ਤੁਸੀਂ ਕਿੰਨੇ ਕੁ ਨਾਮ।
ਹਾਂ, ਤੇ ਉਹਦੇ ਵਿੱਚ ਫਿਰ ਪੰਜਾਬ ਸਰਕਾਰ ਨੇ ਜਿਹੜੇ ਜਵਾਬ 'ਚ ਲਿਖਿਆ, ਕਹਿੰਦੇ ਸਲ ਅਸੀਂ ਇਹੀ ਨਹੀਂ ਕੈਂਸਲ ਕੀਤੀ ਇਕੱਲੀ, ਕਹਿੰਦੇ ਸੀ ਹੁਸ਼ਿਆਰਪੁਰ ਦੇ ਸੈਲਾ ਖੁਰਦ ਦੀ, ਗੁਰਦਾਸਪੁਰ ਦੇ ਜੋਰਾ ਚਿੱਤਰਾ ਦੀ, ਤਰਨਤਾਰਨ ਦੇ ਖਡੂਰ ਸਾਹਿਬ, ਕੰਗ, ਰਾਜੋਕੇ, ਠੱਕਰਪੁਰ, ਤੁੱਤ, ਸੁਰ ਸਿੰਘ, ਘਰਿਆਲਾ, ਮਾਨਸਾ ਦਾ ਬਨਵਾਸੀ, ਰੋਪੜ ਦਾ ਪੰਜੌਲੀ, ਰਾਮਪੁਰ ਪਿੰਡ ਹੈ, ਲਠੇੜੀ ਰੋਪੜ ਜ਼ਿਲ੍ਹੇ ਦਾ ਪਿੰਡ ਹੈ, ਪਟਿਆਲੇ ਦਾ ਬਾਦਸ਼ਾਹਪੁਰ ਹੈ, ਧਕਾਲਾ ਹੈ, ਕਟਾਰੀਆ ਪਿੰਡ ਹੈ, ਮੋਹਾਲੀ ਦਾ ਪਿੰਡ ਬਲੌਂਗੀਆ ਬਲਵੀਰ ਸਿੰਘ ਸਿੱਧੂ ਵਾਲਾ, ਰੋਪੜ ਦਾ ਖਮੇਰਾ ਪਿੰਡ ਹੈ, ਪਠਾਨਕੋਟ ਦੇ ਕਈ ਪਿੰਡ ਹੈਗੇ ਆ। ਇਸ ਤਰ੍ਹਾਂ ਦੇ ਸੱਠ ਪਿੰਡਾਂ ਦੀਆਂ ਜਿਹੜੀ ਤੇਤੀ ਸਾਲਾ ਲੈਂਡ ਲੀਜ਼ ਪਾਲਿਸੀਆਂ ਰੱਦ ਕੀਤੀਆਂ। ਔਰ ਹੈਰਾਨੀ ਦੀ ਗੱਲ ਹੈ, ਤੇਰਾਂ ਪਿੰਡ ਪੰਜਾਬ ਪੁਲਿਸ ਨੇ ਚੌਂਕੀ ਜਾਂ ਥਾਣੇ ਬਣਾਉਣ ਵਾਸਤੇ ਲਈ ਸੀ। ਡੀ ਜੀ ਪੀ ਪੰਜਾਬ ਦੇ ਦਫ਼ਤਰ ਨੇ ਬੋਲੀ ਤਾਂ ਕਰ ਦਿੱਤੀ, ਪੈਸੇ ਜਮ੍ਹਾਂ ਹੀ ਨਹੀਂ ਕਰਾਏ, ਉਹ ਵੀ ਕੈਂਸਲ ਹੋਈ ਹੈ।
ਅੱਛਾ,
ਜਦੋਂ ਪੰਜਾਬ ਸਰਕਾਰ ਨੇ ਉਸ ਪਾਲਿਸੀ ਦੀ ਮਿਸਯੂਜ਼ ਨੂੰ ਹਾਈ ਕੋਰਟ 'ਚ ਦੱਸਿਆ ਕਿ ਅਸੀਂ ਠੀਕ ਹੈ ਜੀ, ਅਸੀਂ ਬਲਬੀਰ ਸਿੰਘ ਸਿੱਧੂ ਦੀ ਗਊਸ਼ਾਲਾ ਠੀਕ ਰੱਦ ਕੀਤੀ ਹੈ, ਇਕੱਲਾ ਬਲਬੀਰ ਸਿੰਘ ਸਿੱਧੂ ਨਹੀਂ ਹੈ ਜਿਹਨੇ ਗਲਤ ਤਰੀਕੇ ਨਾਲ ਲਈ ਹੈ, ਜਿਹੜਾ ਪਾਲਿਸੀ ਨੂੰ ਮਿਸਯੂਜ਼ ਕਰਦਾ, ਸੱਠ ਪਿੰਡ ਹੋਰ ਹੈ।
ਹੂੰ।
ਇਹ ਹੈਗੀ ਦੋ ਹਜ਼ਾਰ ਬਾਈ ਦੀ ਗੱਲ। ਉਸ ਤੋਂ ਬਾਅਦ ਕੁਰੜਾ ਪਿੰਡ ਮੇਰੇ ਮੋਹਾਲੀ ਜ਼ਿਲ੍ਹੇ 'ਚ ਹੈ, ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਦੇ ਨੇੜੇ ਹੈ। ਹੋਰ ਕਈ ਪਿੰਡਾਂ ਦੀ ਕੀਤੀ ਹੈ। ਹੋ ਸਕਦਾ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦਸ ਵੀ ਹੋਰ ਹੋ ਗਏ ਹੋਣ।
ਨਹੀਂ, ਤੁਹਾਨੂੰ ਇਹ ਲੱਗਦਾ ਕਿ ਮਾਮਲਾ ਸ਼ੱਕੀ ਹੈ, ਜੇਕਰ ਲੀਜ ਡੀਡ ਰੱਦ ਕਰਤੀ ਫਿਰ ਦੁਬਾਰੇ ਕਿਉਂ ਲੀਜ 'ਤੇ ਦਿੱਤੀ ਜਾ ਰਹੀ ਜ਼ਮੀਨ? ਇਹ ਤੁਹਾਡਾ ਸਵਾਲ ਵੱਡਾ।
ਹਾਂ, ਮੇਰਾ ਸਵਾਲ ਇਹੀ ਹੈ ਵੀ ਜਦੋਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਪਾਲਿਸੀ ਦੇ ਵਿੱਚ ਮਿਸਯੂਜ਼ ਹੋ ਰਿਹਾ, ਹੁਣ ਮੈਂ ਇਹ ਕਹਿ ਰਿਹਾ ਜੇ ਮੇਰੇ ਪਿੰਡ ਦੀ ਜ਼ਮੀਨ ਤੁਸੀਂ ਤੇਤੀ ਸਾਲਾਂ ਲਈ ਦੱਬ ਲਈ ਕਿਸੇ ਲੈਂਡ ਲੈਂਡਲੋਰਡ ਨੇ, ਜੇ ਉਹਨੇ ਬਲਬੀਰ ਸਿੰਘ ਸਿੱਧੂ ਦੀ ਤਰ੍ਹਾਂ ਲੀਜ ਅਮਾਊਂਟ ਨਾ ਜਮ੍ਹਾਂ ਕਰਾਈ, ਜੇ ਉਹਨਾਂ ਸੱਠ ਪਿੰਡਾਂ ਦੀ ਤਰ੍ਹਾਂ ਲੀਜ ਅਮਾਊਂਟ ਨਾ ਜਮ੍ਹਾਂ ਕਰਾਈ, ਤਾਂ ਕਿਹਦੀ ਹਿੰਮਤ ਹੈ ਖਾਲੀ ਕਰਵਾ ਲੇਗਾ? ਕੱਲ੍ਹ ਨੂੰ ਸਰਕਾਰਾਂ ਹਰ ਪੰਜ ਸਾਲ ਬਾਅਦ ਆਉਂਦੀ ਜਾਂਦੀਆਂ ਰਹਿੰਦੀਆਂ, ਕੋਈ ਉੱਪਰ ਕਿਸੇ ਵੱਡੇ ਭੂ ਮਾਫੀਏ ਨੇ ਸਰਕਾਰ ਨਾਲ ਕੋਈ ਪਾਲਿਸੀ ਇੱਦਾਂ ਦੀ ਬਣਾ ਲਈ, ਕੋਈ ਕਾਨੂੰਨ ਦੇ ਵਿੱਚ ਸੋਧ ਕਰ ਲਈ, ਕੋਈ ਹਾਈ ਕੋਰਟ ਦੇ ਚਲੇ ਗਈ, ਮੈਂ ਤਾਂ ਤੇਤੀ ਸਾਲ ਦੇ ਬੈਠਾ, ਤੁਸੀਂ ਖਾਲੀ ਕਿਵੇਂ ਕਰਾਓਗੇ? ਹੁਣ ਮੈਂ ਅੱਜ ਦੀ ਗੱਲ ਦੱਸਦਾ, ਪੰਜਾਬ ਸਰਕਾਰ ਨੇ ਉਸ ਪਾਲਿਸੀ ਨੂੰ ਰੱਦ ਨਹੀਂ ਕੀਤਾ।
ਹੂੰ
ਮੈਂ ਨਹੀਂ ਕਹਿੰਦਾ ਨਾ ਦਿਓ ਲੀਜ਼ ਤੇ ਦਿਓ, ਜੇ ਕਿਸਾਨ ਨੂੰ ਠੇਕੇ ਤੇ ਇੱਕ ਸਾਲ ਲਈ ਦਿੰਦੇ ਆ, ਤੁਸੀਂ ਕੋਈ ਹੋਰ ਬਿਜ਼ਨਸ ਕਰਨ ਵਾਲੇ ਨੂੰ ਪੰਜ ਸਾਲ ਲਈ ਦੇ ਦਿਓ, ਘੱਟੋ ਘੱਟ ਘੱਟੋ ਘੱਟ ਪੱਕਾ ਕਬਜ਼ਾ ਤਾਂ ਨਹੀਂ ਕਿਸੇ ਦਾ ਹੋਏਗਾ।
ਪੰਜ ਸਾਲ ਲਈ ਦੇ ਦਿਓ, ਦਸ ਸਾਲ ਲਈ ਦੇ ਦਿਓ, ਚਲੋ। ਹੂੰ
ਤੇਤੀ ਸਾਲਾਂ ਮਤਲਬ ਕਬਜ਼ਾ ਕਰਾਉਣਾ, ਅਸੀਂ ਤਾਂ ਮਰ ਮੁੱਕ ਜਾਣਾ ਤੇਤੀ ਸਾਲਾਂ ਬਾਅਦ।
ਬਿਲਕੁਲ।
ਤਾਂ ਅੱਜ ਕੀ ਹੋਇਆ ਜੀ, ਅੱਜ ਪਿੰਡ ਹੈ ਨਿਊ ਚੰਡੀਗੜ੍ਹ ਦਾ, ਜਿੱਥੇ ਮੈਂ ਪਹਿਲੇ ਅਸੀਂ ਰੌਲਾ ਪਾਇਆ ਸੀ ਚੰਦਪੁਰ ਪਿੰਡ ਦੀ ਜ਼ਮੀਨ ਕਿ ਠੇਕੇ ਤੇ ਨਾ ਦਿੱਤੀ ਜਾਵੇ, ਉਦੋਂ ਹੀ ਚਲਾਕੀ ਕਰ ਗਏ ਸਰਕਾਰ ਨੇ।
ਹੂੰ
ਉਦੋਂ ਪੰਚਾਇਤ ਵਿਭਾਗ ਦੇ ਅਫਸਰਾਂ ਨੇ ਕਿਹਾ ਵੀ ਸਾਡੇ ਤੇ ਪ੍ਰੈਸ਼ਰ ਬਹੁਤ ਹੈ ਲੈਂਡ ਮਾਫੀਆ ਦੇ ਤੇ ਪੰਜਾਬ ਪੰਜਾਬ ਸਰਕਾਰ ਦਾ, ਪਿਛਲੀ ਪੰਜਾਬ ਸਰਕਾਰ ਦਾ। ਅਸੀਂ ਬੋਲੀ ਕਰਨ ਵਾਸਤੇ ਇੱਕ ਬੰਦਾ ਵਿੱਚ ਹੋਰ ਵਾੜਤਾ। ਬਲਬੀਰ ਸਿੰਘ ਸਿੱਧੂ ਵਾਲੀ ਬਲੌਂਗੀ ਦੀ ਗਊਸ਼ਾਲਾ ਜਿਹੜੀ ਬਾਈ ਹਜ਼ਾਰ ਪੰਜ ਸੌ ਰੁਪਇਆ ਜਾਂ ਪੱਚੀ ਹਜ਼ਾਰ ਹੈ, ਤੇ ਚੰਦਪੁਰ ਪਿੰਡ ਦੀ ਬੋਲੀ ਅਸੀਂ ਲੈ ਗਏ ਪੌਣੇ ਦੋ ਲੱਖ ਰੁਪਈਆ।
ਹੂੰ ਓਕੇ,
ਇਹਦਾ ਮਤਲਬ ਮੋਹਾਲੀ ਤੋਂ ਵੀਹ ਕਿਲੋ ਦਸ ਕਿਲੋਮੀਟਰ ਦੂਰ ਤੋਂ ਚੱਲਦੀ ਹੈ ਪੌਣੇ ਦੋ ਲੱਖ ਰੁਪਏ ਬੋਲੀ, ਤੇ ਮੋਹਾਲੀ ਸਿਟੀ ਦੇ ਅੰਦਰ ਬੱਸ ਸਟੈਂਡ ਦੇ ਕੋਲੇ ਏ ਟੀ ਐਸ ਦੇ ਕੋਲੇ ਚੜ੍ਹਦੀ ਹੈ ਬਾਈ ਬਾਈ ਪੱਚੀ ਹਜ਼ਾਰ ਰੁਪਏ ਗਜ। ਇਹਦਾ ਮਤਲਬ ਗੜਬੜ ਹੈ, ਹਾਂ ਵੱਡਾ ਨੁਕਸਾ।
ਵੱਡਾ ਨੁਕਸ ਹੈ ਜਾਣੀ ਪਾਲਿਸੀ।
ਹੋਰ ਦੱਸਦਾ, ਅੱਜ ਸੇਮ ਉਸੇ ਚੰਦਪੁਰ ਪਿੰਡ ਦੇ ਨੇੜੇ ਤੇੜੇ ਨਦੀ ਦੇ ਵਿੱਚ ਜ਼ਮੀਨ ਹੈ ਮੀਆਂਪੁਰ ਚੰਗਰ, ਅੱਜ ਪੰਜਾਹ ਪੰਜਾਹ ਏਕੜ ਦੀ ਬੋਲੀ ਹੋਣੀ ਸੀ, ਹੋ ਸਕਦਾ ਉਹ ਵੀਹ ਹਜ਼ਾਰ ਦੀ ਹੋ ਜਾਂਦੀ, ਤੀਹ ਹਜ਼ਾਰ ਦੀ ਹੋ ਜਾਂਦੀ। ਮੈਂ ਇੱਥੇ ਪੰਜਾਬ ਸਰਕਾਰ ਨੂੰ ਕਹਿੰਦਾ, ਇਹ ਨਹੀਂ ਕਹਿੰਦਾ ਗਲਤ ਹੈ, ਪੰਜਾਬ ਸਰਕਾਰ ਨੇ ਬੋਲੀ ਕਰਾਈ, ਮੈਂ ਤਾਂ ਪਾਲਿਸੀ ਗਲਤ ਕਹਿੰਦਾ। ਉਸ ਉਹ ਬੋਲੀ ਅੱਜ ਦੋ ਤਿੰਨ ਬੰਦੇ ਹੋਰ ਆ ਗਏ ਵਿੱਚ। ਉਹ ਬੋਲੀ ਦੱਸਿਆ ਕਿੰਨੇ ਦੀ ਚੜ੍ਹੀ ਹੈ? ਪੰਜਾਬ 'ਚ ਇੱਦਾਂ ਕਦੇ ਵੀ ਨਹੀਂ ਹੋਇਆ ਕੋਈ ਖੇਤੀਬਾੜੀ ਦੀ ਜ਼ਮੀਨ ਇੱਕ ਸਾਲ ਲਈ ਦਸ ਹਜ਼ਾਰ ਅੱਠ ਸੌ ਸੌਰੀ ਸੱਤ ਲੱਖ ਦਸ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਏਕੜ ਚੜ੍ਹੀ ਹੋਵੇ।
ਨਹੀਂ, ਦਸ ਲੱਖ, ਅੱਠ ਅੱਠ ਲੱਖ। ਓਕੇ
ਸੋਚ ਸਕਦੇ ਤੁਸੀਂ, ਸੱਤ ਲੱਖ ਦਸ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਏਕੜ ਹੁਣ ਤੋਂ ਕੁਝ ਘੰਟੇ ਪਹਿਲਾਂ ਮੀਆਂਪੁਰ ਚੰਗਰ ਦੀ ਬੋਲੀ ਲੱਗੀ ਹੈ।
ਓਕੇ। ਹੂੰ
ਕਿਉਂ ਲੱਗੀ ਹੈ? ਪੰਜਾਹ ਏਕੜ ਹੈ। ਹੁਣ ਤੁਸੀਂ ਫੇਰ ਗੁਣਾ ਕਰੋ ਇੱਥੇ, ਜੇ ਪੰਜਾਹ ਏਕੜ ਜ਼ਮੀਨ ਹੈ ਨਿਊ ਚੰਡੀਗੜ੍ਹ 'ਚ, ਦਸ ਕਰੋੜ ਦਾ ਇੱਕ ਏਕੜ ਹੋਏ ਤਾਂ ਪੰਜ ਸੌ ਕਰੋੜ ਰੁਪਏ ਦੀ ਹੈ। ਜੇ ਪੰਜ ਸੌ ਕਰੋੜ ਦੀ ਜ਼ਮੀਨ ਕੋਈ ਬੰਦਾ ਲੈ ਰਿਹਾ ਠੇਕੇ ਤੇ ਜੇ ਉਹ ਖੇਤੀਬਾੜੀ ਲਈ ਹੁੰਦੇ ਤੀਹ ਹਜ਼ਾਰ ਮਿਲਦਾ, ਪਾਣੀ ਹੁੰਦਾ ਤਾਂ ਵਧੀਆ ਚਾਲੀ ਪੰਜਾਹ ਹਜ਼ਾਰ ਮਿਲਦਾ। ਕਿੰਨੇ ਦੇ ਮਿਲਣੇ ਸੀ? ਜੇ ਕੋਈ ਬੰਦਾ ਤੀਹ ਹਜ਼ਾਰ ਦੀ ਥਾਂ ਸੱਤ ਲੱਖ ਦਸ ਹਜ਼ਾਰ ਪੰਜ ਸੌ ਰੁਪਏ ਦੇ ਰਿਹਾ, ਇਹਦਾ ਮਤਲਬ ਨੀਤ ਦੇ 'ਚ ਖੋਟ ਹੈ ਵੀ ਸਾਲ ਦੋ ਸਾਲ ਪਿੰਡ ਵਾਲਿਆਂ ਨੂੰ ਦੇ ਦਿਓ, ਸਰਕਾਰ ਨੂੰ ਦੇ ਦਿਓ, ਬਾਅਦ 'ਚ ਜਿੱਦਾਂ ਬਾਲ ਗੋਪਾਲ ਗਊਸ਼ਾਲਾ ਬਲਬੀਰ ਸਿੱਧੂ ਨਹੀਂ ਦਿੱਤੀ, ਸੱਠ ਪਿੰਡਾਂ ਨੇ ਹੋਰ ਨਹੀਂ ਦਿੱਤੀ, ਸਰਕਾਰ ਕੀ ਕਰ ਲੇਗੀ? ਇਹ ਨੁਕਸ ਹੈ।
ਤੇ ਨੁਕਸ ਕੀ ਆ, ਉਹ ਵੀ ਦੱਸ ਦਿਓ ਬਰੀਫ ਦੇ ਵਿੱਚ, ਨੁਕਸ ਕੀ ਆ ਤੇ ਨੁਕਸ ਦੂਰ ਕਿਵੇਂ ਹੋਏਗਾ?
ਦੇਖੋ, ਨੁਕਸ ਦੂਰ ਹੈ ਬਿਲਕੁਲ, ਪਿੰਡਾਂ ਦੇ ਰੈਵਨਿਊ ਆਉਣਾ ਚਾਹੀਦਾ। ਇਹ ਜ਼ਮੀਨ ਪਿੰਡ ਦੇ ਗਰੀਬ ਲੋਕਾਂ ਨੂੰ ਠੇਕੇ 'ਤੇ ਕਿਉਂ ਨਹੀਂ ਦਿੱਤੀ ਜਾ ਸਕਦੀ? ਇਹ ਜਿਹੜਾ ਐਸਸੀ ਭਾਈਚਾਰਾ ਜਿਹਦੇ ਕੋਲ ਹੈ ਤੇਤੀ ਪਰਸੈਂਟ ਦਾ ਹਿੱਸਾ, ਉਹਨੂੰ ਕਿਉਂ ਨਹੀਂ ਮਿਲ ਸਕਦੀ? ਜੇ ਪਿੰਡ ਵਾਲਾ ਨਹੀਂ ਮਿਲਦਾ ਕੋਈ ਖੇਤੀਬਾੜੀ ਕਰਨ ਲਈ, ਤਾਂ ਫਿਰ ਜੇ ਤੁਸੀਂ ਇੱਦਾਂ ਕਮਰਸ਼ੀਅਲ ਯੂਜ਼ ਲਈ ਦੇਣੀ ਹੈ, ਪੰਜ ਕੁ ਸਾਲ ਲਈ ਤਾਂ ਦੇ ਦਿਓ, ਤਾਂ ਕਿ ਬੰਦਾ ਸਦੀਆਂ ਲਈ ਪੱਕਾ ਕਬਜ਼ਾ ਨਾ ਕਰ ਸਕੇ। ਪੰਜ ਸਾਲਾਂ ਬਾਅਦ ਦੁਬਾਰੇ ਬੋਲੀ ਕਰਵਾ ਦਿਓ, ਕੋਈ ਹੋਰ ਉਹਦਾ ਕੰਪੀਟੀਟਰ ਆ ਜਾਏਗਾ ਅਤੇ ਜਿਹੜੀ ਉਹਦੀ ਕੰਸਟਰਕਸ਼ਨ ਦੀ ਕੋਸਟ ਹੈ ਉਹ ਅਗਲੇ ਵਾਲੇ ਨੂੰ ਕੋਈ ਡੈਪਰੀਸ਼ੀਏਸ਼ਨ ਪਾ ਕੇ ਪਾ ਸਕਦੇ।
ਤੇ ਤੁਸੀਂ ਪੰਚਾਇਤ ਜੋ ਮੰਤਰੀ ਹੈ ਉਹਦੇ ਧਿਆਨ 'ਚ ਲਿਆਂਦਾ ਮਾਮਲਾ ਜਾਂ ਸਰਕਾਰ ਦੇ ਧਿਆਨ 'ਚ?
ਹਾਂ ਬਿਲਕੁਲ ਜੀ, ਪਿਛਲੀ ਵਾਰੀ ਜਿਹੜੇ ਪੰਚਾਇਤ ਮੰਤਰੀ ਸੀ ਧਾਲੀਵਾਲ ਸਾਹਿਬ, ਮੇਰੀ ਖੁਦ ਨਾਲ ਮੀਟਿੰਗ ਹੋਈ ਹੈ, ਮੈਂ ਖੁਦ ਮੈਮੋਰੰਡਮ ਦਿੱਤਾ ਹੈ। ਇਸ ਤੋਂ ਇਲਾਵਾ ਸੀ ਐਮ ਸਾਹਿਬ ਨੂੰ ਵੀ ਮੈਂ ਹੱਥ 'ਚ ਫੜਾ ਕੇ ਆਇਆ ਸੀ ਮੈਮੋਰੰਡਮ। ਇਸ ਤੋਂ ਇਲਾਵਾ ਬਹੁਤ ਵਾਰੀ ਮੈਂ ਈਮੇਲ ਕਰ ਚੁੱਕਿਆ ਪਿਛਲੀ ਸਰਕਾਰਾਂ ਨੂੰ, ਅਤੇ ਹੁਣ ਮੈਂ ਪਬਲਿਕ ਇੰਟਰਸਟ ਲਿਟੀਗੇਸ਼ਨ ਪੰਜਾਬ ਸਰਕਾਰ ਦੇ ਵਾਅਦੇ ਕਾਰਨ ਮੈਂ ਅੱਗੇ ਉਹਦੀ ਪੈਰਵਾਈ ਨਹੀਂ ਕੀਤੀ, ਕਿਉਂਕਿ ਪੰਜਾਬ ਸਰਕਾਰ ਨੇ ਬਲਵੀਰ ਸਿੰਘ ਸਿੱਧੂ ਦੀ ਗਊਸ਼ਾਲਾ ਕੈਂਸਲ ਕਰ ਦਿੱਤੀ, ਬਾਲ ਗੋਪਾਲ ਗਊਸ਼ਾਲਾ। ਮੈਨੂੰ ਲੱਗਿਆ ਕਿ ਇਹਨੂੰ ਕੰਟੀਨਿਊ ਨਹੀਂ ਕਰਨਾ ਚਾਹੀਦਾ, ਪਰ ਜੇ ਹੁਣ ਇੱਦਾਂ ਹੀ ਲੱਗਿਆ ਤਾਂ ਪੰਜਾਬ ਦੇ ਲੋਕਾਂ ਨੂੰ ਫਿਰ ਅਦਾਲਤਾਂ ਦਾ ਸਹਾਰਾ ਲੈਣਾ ਪਏਗਾ।
ਦੁਬਾਰੇ ਫਿਰ ਤੁਸੀਂ ਹਾਈ ਕੋਰਟ ਜਾਓਗੇ?
ਹਾਂ, ਜਾ ਸਕਦਾ ਜੀ ਮੈਂ, ਬਿਲਕੁਲ ਮੈਂ ਤਿਆਰੀ ਕਰ ਰਿਹਾ ਇਸ ਬਾਰੇ, ਕਿਉਂਕਿ ਗੱਲ ਸਰਕਾਰ ਦਾ ਨਹੀਂ, ਸਰਕਾਰਾਂ ਆਉਂਦੀ ਜਾਂਦੀਆਂ ਰਹਿੰਦੀਆਂ। ਜਿੱਦਾਂ ਮੈਂ ਕਹਿੰਦਾ ਪੰਜ ਸਾਲਾਂ ਦੇ ਕੱਚੇ ਮੁਲਾਜ਼ਮ ਹੈ, ਚੁਣੇ ਹੋਏ ਨੇਤਾ ਮੰਤਰੀ ਬਣ ਗਏ, ਮੁੱਖ ਮੰਤਰੀ ਬਣ ਗਏ, ਇਹ ਪੰਜ ਸਾਲਾਂ ਲਈ ਆਏ ਹੈ। ਸਾਰੇ ਪੰਜਾਬ ਦਾ ਪੰਜਾਹ ਸਾਲਾਂ ਦਾ ਠੇਕਾ ਥੋੜ੍ਹੀ ਲੈ ਲਿਆ ਇਹਨਾਂ ਨੇ ਕਿ ਤੇਤੀ ਸਾਲਾਂ ਲਈ ਪਿੰਡਾਂ ਦੀ ਜ਼ਮੀਨ ਲੁਟਾ ਦੋਗੇ, ਭਾਵੇਂ ਸਰਕਾਰ ਜਿਹੜੀ ਮਰਜ਼ੀ ਹੋਏ, ਪਿਛਲੀ ਸੀ, ਮੌਜੂਦਾ ਸੀ ਜਾਂ ਉਸ ਤੋਂ ਪਿਛਲੀ ਸੀ।
ਬਿਲਕੁਲ।
ਗੱਲ ਅਸੀਂ ਪੰਜਾਬ ਦੇ ਲੋਕ ਹਾਂ, ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਪਿੰਡਾਂ ਦੀ ਜ਼ਮੀਨ ਨੂੰ ਬਚਾਉਣਾ ਸਾਡਾ ਫਰਜ਼ ਬਣਦਾ।
ਨਾਮ ਜੀ, ਇੱਕ ਜੋ ਮੋਹਾਲੀ ਦੇ ਨੇੜੇ ਮੁੱਲਾਂਪੁਰ ਏਰੀਏ ਦੇ ਵਿੱਚ ਪੰਚਾਇਤੀ ਜ਼ਮੀਨ ਸਿਆਸੀ ਲੋਕਾਂ ਨੇ ਤੇ ਅਫਸਰਾਂ ਨੇ ਦੱਬੀ ਹੋਈ ਹੈ, ਉਹਨੂੰ ਵੀ ਸਰਕਾਰ ਕਹਿੰਦੀ ਸੀ ਕਿ ਅਸੀਂ ਖਾਲੀ ਕਰਾਵਾਂਗੇ, ਇੰਨਾ ਸਾਨੂੰ ਰੈਵਨਿਊ ਆਊਗਾ, ਕੁਛ ਕੋਸ਼ਿਸ਼ਾਂ ਕੀਤੀਆਂ ਗਈਆਂ, ਉਹ ਜ਼ਮੀਨ ਵੀ ਫਿਰ ਖਾਲੀ ਕਰਾਉਣ ਦੀ ਲੋੜ ਹੈ।
ਜੀ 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 ਦੇਖੋ ਜੀ, ਮੈਨੂੰ ਇਸ ਗੱਲ ਦਾ ਮਾਣ ਹਾਸਲ ਹੈ, ਭਗਵੰਤ ਮਾਨ ਸਰਕਾਰ ਤੇ ਅਹਿਸਾਨ ਕੀਤਾ ਹੋਇਆ ਸਾਡੀ ਟੀਮ ਨੇ। ਅਸੀਂ ਉਹ ਲੋਕ ਹੈ ਜਿਹਨੇ ਆਵਾਜ਼ ਬੁਲੰਦ ਕੀਤੀ ਕਿ ਸਭ ਤੋਂ ਜ਼ਿਆਦਾ ਲੈਂਡ ਮਾਫੀਆ, ਸਭ ਤੋਂ ਜ਼ਿਆਦਾ ਪੰਜਾਬ ਦੀ ਕੀਮਤੀ ਜ਼ਮੀਨਾਂ ਸ਼ਿਵਾਲਿਕ ਦੀ ਪਹਾੜੀਆਂ 'ਚ ਸਿਆਸੀ ਲੋਕਾਂ ਵੱਲੋਂ ਦੱਬੀਆਂ ਗਈਆਂ ਨਿਊ ਚੰਡੀਗੜ੍ਹ ਦੇ ਇਲਾਕੇ 'ਚ। ਅਸੀਂ ਬੋਲੇ ਉਹਦੇ ਬਾਰੇ ਅਤੇ ਪੰਜਾਬ ਸਰਕਾਰ ਨੇ ਉਹ ਗੱਲ ਨੂੰ ਸੱਚ ਮੰਨਦੇ ਹੋਏ ਖਾਲੀ ਕਰਾਉਣ ਦਾ ਵਾਅਦਾ ਵੀ ਕੀਤਾ। ਪਿਛਲੇ ਪੰਚਾਇਤ ਮੰਤਰੀ ਸਾਹਿਬ ਦੀ ਗੱਲ ਹੈ, ਮੈਂ ਮਿਲਿਆ ਸੀ, ਸਾਨੂੰ ਬੜੀ ਖੁਸ਼ੀ ਵੀ ਹੋਈ। ਇੱਕ ਪਾਸੇ ਤੁਸੀਂ ਪੰਚਾਇਤੀ ਜ਼ਮੀਨਾਂ ਖਾਲੀ ਕਰਾਉਣੀ ਹੈ, ਪਰ ਉਹ ਠੁੱਸ ਹੋ ਗਈ ਤੁਹਾਡੀ ਕਾਰਵਾਈ। ਦੱਸੋ ਕਿੰਨੀਆਂ ਕਰਵਾਈਆਂ, ਕਿੰਨੀਆਂ ਪੰਚਾਇਤ ਦੇ ਕਬਜ਼ੇ, ਪੰਚਾਇਤ ਤੋਂ ਕਬਜ਼ੇ ਦੇ ਸਿਆਸੀ ਲੋਕਾਂ ਦੀਆਂ ਪੰਜਾਹ ਪੰਜਾਹ ਏਕੜ, ਭਾਵੇਂ ਉਹ ਕਾਂਗਰਸ ਪਾਰਟੀ ਦਾ ਢਾਈ ਸੌ ਏਕੜ ਵੀ ਹੈ।
ਢਾਈ ਸੌ ਏਕੜ ਵੀ ਹੈ ਇੱਕ ਕਾਂਗਰਸੀ ਲੀਡਰ ਕੋਲ,
ਮੈਂ ਬਹੁਤ ਸਾਰੇ ਨਾਮ ਬੋਲ ਸਕਦਾ ਕੈਮਰੇ ਅੱਗੇ, ਸਾਰੀਆਂ ਪਾਰਟੀਆਂ ਦੇ ਨੇਤਾਵਾਂ ਦੇ ਬੋਲ ਸਕਦਾ। ਕਿਤੇ ਉਹ ਨੇਤਾਵਾਂ ਦੀ ਜਿਹੜੀ ਜਿੱਦਾਂ ਕਹਿੰਦੇ ਵੀ ਭਾਰੀ ਤਾਂ ਨਹੀਂ ਪੈ ਰਹੀ ਸਰਕਾਰ 'ਤੇ, ਇਹ ਧਿਆਨ ਰੱਖਣ ਦੀ ਲੋੜ ਹੈ। ਇੱਕ ਪਾਸੇ ਤੁਸੀਂ ਜ਼ਮੀਨਾਂ ਸਾਡੀਆਂ ਬਚਾਉਣੀਆਂ ਸੀ, ਦੂਜੇ ਪਾਸੇ ਇਹ ਤਾਂ ਲੁੱਟੀਆਂ ਜਾ ਰਹੀਆਂ। ਮੈਂ ਨਹੀਂ ਕਹਿੰਦਾ ਪੰਜਾਬ ਸਰਕਾਰ ਮੌਜੂਦਾ ਲੁਟਾ ਰਹੀ ਹੈ ਤੇਤੀ ਸਾਲਾਂ ਪਾਲਿਸੀ, ਪਾਲਿਸੀ ਪੁਰਾਣੀ ਸਰਕਾਰ ਨੇ ਬਣਾਈ ਹੈ, ਇਹਨੂੰ ਸੋਧ ਕਰਨ ਦੀ ਲੋੜ ਹੈ, ਤੇਤੀ ਸਾਲਾਂ ਲਈ ਦੇਣ ਦੀ ਕੋਈ ਲੋੜ ਨਹੀਂ ਹੈ।
ਤੇ ਨਾਲ ਜਿਹੜੀ ਪੰਚਾਇਤੀ ਜ਼ਮੀਨ ਦੱਬੀ ਹੈ ਉਹ 'ਤੇ ਜ਼ੋਰ ਦੇ ਕੇ, ਧਿਆਨ ਦੇ ਕੇ ਉਹ ਖਾਲੀ ਕਰਾਈ ਜਾਵੇ। ਹੋ ਸਕਦਾ ਪੰਜਾਬ ਦਾ ਕਰਜ਼ਾ ਉਸ ਜ਼ਮੀਨ ਨਾਲ ਉਤਰ ਜੇ, ਕੋਈ ਪ੍ਰੋਜੈਕਟ ਉੱਥੇ ਹੋਣ, ਕੋਈ ਇੰਡਸਟਰੀ ਲਾਵੇ ਸਰਕਾਰ।
ਦੇਖੋ ਜੀ ਜੀ ਮੈਂ ਬਿਲਕੁਲ ਮੈਂ ਕਹਿੰਦਾ ਰਿਹਾ, ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਪੜ੍ਹ ਲਓ, ਉਹ 'ਚ ਗਵਰਨਰ ਪੰਜਾਬ ਦਾ ਵੀ ਨਾਮ ਹੈ, ਜੈ ਛਿੱਬਰ ਦਾ, ਅਤੇ ਉਹ 'ਚ ਕਈ ਡੀ ਜੀ ਪੀ ਦਾ ਨਾਮ ਹੈ, ਕਈ ਮੰਤਰੀਆਂ ਦੇ ਮੁੰਡਿਆਂ ਦਾ ਨਾਮ ਹੈ। ਜਸਟਿਸ ਕੁਲਦੀਪ ਸਿੰਘ ਰਿਪੋਰਟ ਪੜ੍ਹ ਲਓ, ਸਾਰਾ ਕੁਝ ਹੀ ਹੈ। ਇਸ ਤੋਂ ਇਲਾਵਾ ਮੈਂ ਗੋਲਡਨ ਫੋਰੈਸਟ ਦੀ ਜਿਹੜੀ ਬਾਈ ਸੌ ਏਕੜ ਜ਼ਮੀਨ ਹੈ ਡੇਰਾਬੱਸੀ ਬਲਾਕ 'ਚ, ਮੈਂ ਬੋਲਦਾ ਰਿਹਾ ਮੈਂ ਬੋਲਦਾ ਰਿਹਾ ਮੇਰੀ ਲੈਟਰ ਦੇ ਉੱਤੇ ਪੰਜਾਬ ਸਰਕਾਰ ਨੇ ਹੁਕਮ ਕੀਤਾ ਡੀ ਸੀ ਮੋਹਾਲੀ ਨੂੰ ਕਿ ਜ਼ਮੀਨ 'ਤੇ ਕਬਜ਼ਾ ਲੈ, ਨਹੀਂ ਲਿਆ ਗਿਆ।
ਪਰਲ ਦੀ ਵੀ ਸੇਮ ਕੇਸ ਹੈ।
ਠੀਕ ਹੈ, ਉਹ ਮਾਮਲਾ ਸੁਪਰੀਮ ਕੋਰਟ 'ਚ ਪੈਂਡਿੰਗ ਹੈ, ਪਰ ਰੈਵਨਿਊ ਰਿਕਾਰਡ 'ਚ ਇਸ ਸਮੇਂ ਮੌਜੂਦਾ ਪੰਜਾਬ ਸਰਕਾਰ ਮਾਲਕ ਹੈ। ਉੱਥੇ ਜਿਹੜੀ ਖੇਤੀ ਹੋ ਰਹੀ ਹੈ, ਉੱਥੇ ਜਿਹੜੀ ਫਸਲ ਬੀਜੀ ਜਾ ਰਹੀ ਹੈ, ਉੱਥੇ ਤੇ ਲੱਕੜ ਚੋਰੀ ਹੋ ਰਹੀ ਹੈ, ਦਰੱਖਤ ਵੱਢੇ ਜਾ ਰਹੇ ਹੈ, ਉਹਦੇ 'ਤੇ ਪੰਜਾਬ ਸਰਕਾਰ ਨੇ ਕੁਛ ਨਹੀਂ ਕੀਤਾ। ਹੁਣ ਉਹ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਹੈ, ਉਹਨਾਂ ਨੂੰ ਕਬਜ਼ਾ ਦੇਤਾ, ਮਤਲਬ ਇੱਕ ਮਾਫੀਏ ਕੋਲ ਕਬਜ਼ਾ ਖੋਹ ਕੇ ਦੂਜੇ ਮਾਫੀਏ ਨੂੰ ਦੇਤਾ। ਰੈਵਨਿਊ ਰਿਕਾਰਡ 'ਚ ਮਾਲਕ ਇਸ ਸਮੇਂ ਪੰਜਾਬ ਸਰਕਾਰ ਹੈ ਗੋਲਡਨ ਫੋਰੈਸਟ ਦੀ। ਇੱਥਾਂ ਇੱਦਾਂ ਦੀ ਗਲਤੀਆਂ ਜਿਹੜੀ ਕਰ ਰਹੇ ਪੰਜਾਬ ਸਰਕਾਰ ਦੇ ਅਧਿਕਾਰੀ, ਮੁੱਖ ਮੰਤਰੀ ਸਾਹਿਬ ਨੂੰ ਪਰਸਨਲ ਇੰਟਰਸਟ ਲੈ ਕੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਮੈਨੂੰ ਲੱਗਦਾ ਜਿਵੇਂ ਮੰਤਰੀਆਂ ਦੀ ਸਬ ਕਮੇਟੀ ਇਸ ਮੁੱਦੇ 'ਤੇ ਬਣਾ ਦੇਣੀ ਚਾਹੀਦੀ ਹੈ, ਸਾਰੇ ਪੱਖ ਸੁਣ ਕੇ ਪੰਚਾਇਤੀ ਜ਼ਮੀਨ ਦਾ ਕੋਈ ਹੱਲ ਕਰੇ।
ਹਾਂ ਬਿਲਕੁਲ ਜੀ, ਪੰਚਾਇਤੀ ਜ਼ਮੀਨ ਦਾ ਹੱਲ ਕਰੇ। ਔਰ ਮੈਂ ਇੱਕ ਗੱਲ ਹੋਰ ਕਰਦਾ, ਮੌਜੂਦਾ ਭਗਵੰਤ ਮਾਨ ਸਰਕਾਰ ਅਲੱਗ ਹੈ। ਇਹ ਨਾਅਰਾ ਲਗਾ ਕੇ ਆਈ ਹੈ ਕਿ ਅਸੀਂ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਚਲਾਵਾਂਗੇ, ਭ੍ਰਿਸ਼ਟਾਚਾਰ ਨੂੰ ਸੰਘੀ ਤੋਂ ਨੱਪਾਂਗੇ। ਜੇ ਭ੍ਰਿਸ਼ਟਾਚਾਰ ਸੰਘੀ ਤੋਂ ਨਹੀਂ ਨੱਪਿਆ ਜਾਂਦਾ ਜਾਂ ਭ੍ਰਿਸ਼ਟ ਝੂਠੇ ਪਰਚੇ ਦਰਜ ਕਰਵਾਏ ਜਾਂਦੇ, ਉਹ ਕਦੇ ਫਿਰ ਖੁਲਾਸਾ ਕਰਾਂਗੇ ਕਿਹਦੇ ਖਿਲਾਫ ਕੀ ਹੋਏ, ਸਾਡੇ ਕੋਲ ਬਹੁਤ ਸਾਰੇ ਧਿਆਨ 'ਚ ਹੈ। ਤਾਂ ਪੰਜਾਬ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀ ਉਹ ਤੋਂ ਮੁੱਕਰ ਗਈ ਸਮਝ ਲਓ, ਜਾਂ ਮੈਂ ਕਹਿ ਲਾਂ ਵੀ ਕਿਤੇ ਇਹ ਤਾਂ ਨਹੀਂ ਕਿ ਭ੍ਰਿਸ਼ਟਾਚਾਰ ਨੇ ਭਗਵੰਤ ਮਾਨ ਸਰਕਾਰ ਦੀ ਸੰਘੀ ਨੱਪ ਲਈ ਹੈ, ਇਹ ਤਾਂ ਨਹੀਂ ਕਿਤੇ ਹੋ ਰਿਹਾ। ਇਹ ਆਉਣ ਵਾਲੇ ਟਾਈਮ 'ਚ ਅਸੀਂ ਖੁਲਾਸੇ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਮਾਜ ਸੇਵੀ ਸਤਨਾਮ ਸਿੰਘ ਦਾਊਂ, ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਦਾ ਜੋ ਹੈਗਾ ਲੈਂਡ ਮਾਫੀਆ ਤੇ ਜੋ ਪੰਚਾਇਤੀ ਜ਼ਮੀਨ ਦੀ ਅੱਖ ਹੈ ਉਹਦੇ ਖੁਲਾਸੇ ਕੀਤੇ ਨੇ ਤੇ ਅਪੀਲ ਵੀ ਕੀਤੀ ਹੈ ਕਿ ਜੋ ਲੀਜ਼ ਬਾਰੇ ਨੀਤੀ ਹੈ ਉਹਨੂੰ ਨਵੇਂ ਸਿਰੇ ਤੋਂ ਤਿਆਰ ਕੀਤਾ ਜਾਵੇ ਤਾਂ ਕਿ ਪੰਚਾਇਤੀ ਜ਼ਮੀਨਾਂ ਜੋ ਲੈਂਡ ਮਾਫੀਆ ਦੇ ਬੰਦੇ ਨੇ ਜਾਂ ਠੱਗ ਲੋਕ ਨੇ ਉਹ ਠੱਗੀ ਲਾ ਕੇ ਆਪਣੇ ਕਬਜ਼ੇ ਵਿੱਚ ਨਾ ਕਰ ਲੈਣ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।